ਬਣਾ ਲਈ ਮੰਮੀ ਚਾਹ?
ਹਾਂ, ਚਾਹ ਬਣਾਈ ਆ, ਪੀ ਲਾ।
ਪੀ ਲੈਨੀ ਆ। ਮੈਂ ਕਿਹਾ ਮੈਂ ਗਲਤੀ ਨਹੀਂ ਕੀਤੀ ਘਰੋਂ ਪੈਰ ਪੁੱਟ ਕੇ।
ਕਾਹਦੀ ਗਲਤੀ ਕਰ ਲਈ ਕਵਲ?
ਮੰਮੀ, ਮੇਰੀਆਂ ਤੇ ਅੱਖਾਂ ਥੱਕ ਗਈਆਂ ਵਾ ਉਡੀਕ ਉਡੀਕ ਕੇ, ਤੇ ਕੋਈ ਨਹੀਂ ਮਗਰ ਲੈਣ ਆਇਆ ਵੀ।
ਆਵੇਂ ਨਾ ਉਹਨਾਂ ਦੇ ਗੁਣ ਗਾਉਂਦੀ ਰਿਹਾ ਕਰ। ਤੈਨੂੰ ਇੱਥੇ ਰੋਟੀ ਨਹੀਂ ਮਿਲਦੀ ਤੇ ਜੇ ਚਾਹ ਨਹੀਂ ਮਿਲਦੀ ਜਾਂ ਕੋਈ ਲੀੜਾ ਲੱਤਾ ਨਹੀਂ ਮਿਲਦਾ ਤੈਨੂੰ, ਕਿਹੜਾ ਕੰਮ ਵਾ ਜਿਹੜਾ ਤੇ ਇੱਥੇ ਤੈਨੂੰ ਫਾਹੇ ਦਿੱਤਾ ਵਾ, ਜਿਹੜਾ ਤੇਰਾ ਇੱਥੇ ਜੀ ਨਹੀਂ ਲੱਗਦਾ?
ਰੋਟੀ ਤੇ ਚੱਲ ਮੰਮੀ ਸਾਰੇ ਖਾ ਕੇ ਸੌਂਦੇ, ਰੋਟੀ ਤੇ ਮੈਨੂੰ ਤੁਸੀਂ ਦੇਈ ਜਾਂਦੇ ਆ, ਪਰ ਆਪਣੇ ਘਰ 'ਚ ਫਿਰ ਵੀ ਧਿਆਨ ਰਹਿੰਦਾ ਵਾ।
ਬੈਠੀ ਰਹਿ ਚੁੱਪ ਕਰਕੇ, ਕਿਤੇ ਨਾ ਉਹਨਾਂ ਦੇ ਕਰਦੀ ਰਿਹਾ ਕਰ। ਆਪੇ ਜਦੋਂ ਹੋਣਗੇ ਨਾ, ਆਪਣੀ ਮਰਜ਼ੀ ਨਾਲ ਉਹਨਾਂ ਨੇ ਆਉਣਾ ਵਾ। ਸਾਡੀ ਮਰਜ਼ੀ ਨਾਲ ਜੇ ਕਿਹਾ ਨਾ, ਤਾਂ ਉਹਨਾਂ ਸਗੋਂ ਸਾਡੇ ਸਿਰ ਤੇ ਚੜ੍ਹਨਾ, ਵੇਖਿਆ ਈ ਕੁੜੀ ਨੂੰ ਕਿਤੇ ਰੋਟੀ ਨਹੀਂ ਖਵਾਈ ਗਈ ਹੋਣੀ, ਤਾਂ ਸਾਨੂੰ ਫੋਨ ਕਰਦੇ ਆ। ਅਸੀਂ ਨਹੀਂ ਫੋਨ ਫਾਨ ਕਰਨਾ ਕੋਈ ਵੀ ਉਹਨਾਂ ਨੂੰ।
ਮੰਮੀ, ਮੇਰਾ ਤੇ ਮੁੰਡਾ ਵੀ ਨਾ ਦਾਦੀ ਬਾਬੇ ਦੇ ਮਗਰ ਹੀ ਲੱਗਾ ਵਾ। ਪਹਿਲੀ ਗੱਲ ਤੇ ਫੋਨ ਹੀ ਨਹੀਂ ਕਰਦਾ, ਜੇ ਪੰਜੀ ਸੱਤੀ ਦਿਨੀ ਕਰਦਾ ਵਾ ਨਾ, ਇੱਕੋ ਗੱਲ ਕਰੀ ਜਾਂਦਾ, ਮੰਮੀ ਘਰ ਚਲ ਜਾ, ਮੰਮੀ ਘਰ ਚਲ ਜਾ, ਵੀ ਦਾਦੀ ਦਾਦੇ ਵੱਲ ਵੇਖ ਜਾ ਕੇ।
ਦਾਦੀ ਦਾਦੇ ਵੱਲ ਨੇ ਉਹਨੇ ਵੇਖਣਾ ਹੀ ਆ, ਜਦੋਂ ਫੋਨ ਹੀ ਉਹ ਕਰਦੇ ਆ। ਸਾਨੂੰ ਤਾਂ ਉਹਨੇ ਕਰਨਾ, ਮਾਂ ਤਾਂ ਉਹਨੇ ਸਮਝਿਆ ਹੀ ਨਹੀਂਗਾ। ਪਹਿਲੀ ਗੱਲ ਤੇ ਦਾਦੀ ਜਿੰਨੀ ਪੱਟੀ ਪੜ੍ਹਾਈ ਜਾਂਦੀ ਆ, ਤੇ ਕੋਹ ਚਾਚਾ ਪੜ੍ਹਾਉਂਦਾ ਹੀ ਹੋਣਾ ਵਾ ਤੇ ਉਹਨੂੰ ਫੋਨ ਨਾ ਕਰੀ।
ਨਿਆਣਾ ਵਾ ਨਾ, ਜਿੱਦਾਂ ਦੀ ਮੱਤ ਦੇਣੀ ਉਹਨੇ ਉਦਾਂ ਹੀ ਮਗਰ ਲੱਗਣਾ ਵਾ। ਕੀ ਪਤਾ ਉਹਨੂੰ ਕੀ ਕਹਿੰਦੇ ਹੋਣੇ ਆ। ਜਿੱਦਾਂ ਮਰਜ਼ੀ ਆ ਨਾ ਮੰਮੀ, ਮੈਨੂੰ ਨਹੀਂ ਚੰਗਾ ਲੱਗਣ ਡਿਆ ਵੀ, ਐਵੇਂ ਹੋਰ ਤਰ੍ਹਾਂ ਹੀ ਹੋਈ ਜਾਣ ਡਿਆ ਵਾ।
ਜਾ ਕੋਈ ਕੰਮ ਕਰ, ਆਪੇ ਦਿਲ ਲੱਗ ਜੂਗਾ। ਵਿਹਲੀ ਬੈਠੀ ਰਹਿੰਦੀ ਆ, ਜੀ ਕਿੱਦਾਂ ਦਾ ਲੱਗਣਾ ਵਾ? ਕੋਈ ਕੰਮ ਡਾਈ ਹੋਏ ਤੇ ਕੰਮ ਕਰੇ ਕੋਈ।
ਮੰਮੀ, ਪਰਮਜੀਤ ਦੇਖਣੀ ਕਿੱਥੇ ਗਈ ਆ?
ਉਹ ਹੀ ਅੰਦਰ ਬੈਠੀ, ਪਰਮਜੀਤ ਨਹੀਂ ਦਿਖਦੀ, ਗਈ ਆ ਖੂਹ ਚ ਨਹੀਂ ਪੈ ਗਈ?
ਕੀ ਹੋ ਗਿਆ ਇਹਨੂੰ ਹੁਣ?
ਮੈਨੂੰ ਕੀ ਪਤਾ ਕੀ ਹੋਇਆ ਵਾ, ਉਹ ਬੂਥਾ ਵੱਟ ਕੇ ਤੇ ਬੈਠੀ ਆ, ਪੁੱਛ ਲੈ ਜਾ ਕੇ।
ਬੂਥਾ ਵੱਟ ਕੇ ਪਈ ਆ? ਚੱਲ ਮੈਂ ਵੇਖਣਾ ਭਲਾ ਕੀ ਹੋਇਆ ਇਹਨੂੰ।
ਗੋਲੀ ਤੇ ਨਹੀਂ ਵੱਜੀ, ਨਵੇਂ ਖੇਖਣ ਕਰਨ ਡਈ ਆ, ਪਤਾ ਨਹੀਂ ਕਿੱਥੋਂ ਸਿੱਖ ਲਏ ਆ। ਜਰਾ ਕੁ ਕੋਈ ਗੱਲ ਹੋਈ ਤੇ ਰੁੱਸ ਕੇ ਤੇ ਅੰਦਰ ਬਹਿ ਜਾਂਦੀ ਆ। ਬੈਠੀ ਰਹੋ, ਕਿੰਨਾ ਕੁ ਚਿਰ ਬੈਠੀ ਰਹੇਗੀ?
ਉਹ ਕੀ ਹੋ ਗਿਆ ਵਾ? ਮੰਮੀ ਦੀ ਰੁੱਸ ਕੇ ਬੈਠੀ ਆ।
ਮੰਮੀ ਨੇ ਇੰਨਾ ਦੱਸਤਾ ਵਾ ਵੀ ਰੁੱਸ ਕੇ ਅੰਦਰ ਬੈਠੀ ਆ, ਤੇ ਇੰਨਾ ਨਹੀਂ ਦੱਸਿਆ ਵੀ ਕਿਹੜੀ ਗੱਲੋਂ ਰੁੱਸੀ ਆ।
ਤੂੰ ਦੱਸ ਦੇ ਕਿੱਥੋਂ ਰੁੱਸੀ ਆ, ਕੀ ਪ੍ਰੋਬਲਮ ਤੈਨੂੰ?
ਪ੍ਰੋਬਲਮ ਕੀ ਹੋਣੀ ਆ?
ਹਾਂ।
ਮੰਮੀ ਨੇ ਅੱਜ ਜਿਹੜਾ ਸਲੂਕ ਮੇਰੇ ਨਾਲ ਤੇ ਮੇਰੀ ਮਾਂ ਨਾਲ ਕੀਤਾ ਨਾ, ਏਦਾਂ ਤੇ ਸੱਤ ਬਗਾਨੇ ਵੀ ਨਹੀਂ ਕਰਦੇ ਜਿੱਦਾਂ ਉਹਨਾਂ ਨੇ ਕੀਤੀ ਆ।
ਉਹ ਕੀ ਕਹਿਤਾ ਮੰਮੀ ਤੇਰੀ ਨੂੰ?
ਮੇਰੀ ਮੰਮੀ ਨੂੰ ਮੰਮੀ ਨੇ ਨਾ ਧੱਕੇ ਮਾਰ ਕੇ ਘਰੋਂ ਕੱਢਿਆ ਵਾ।
ਹਾਂ।
ਇੰਨਾ ਜਲੂਸ ਕੱਢਿਆ ਨਾ ਵੀ ਕੋਈ ਗੱਲ ਨਹੀਂ ਕਰਨ ਵਾਲੀ।
ਮੈਂ ਤੇਰੀ ਗੱਲ ਮੰਨਦਾ ਕੱਢਿਆ ਵਾ, ਪਰ ਮੰਮੀ ਆਪਣੀ ਜਗ੍ਹਾ ਸਹੀ ਆ। ਮੰਮੀ ਨੂੰ ਗੁੱਸਾ ਵਾ, ਜਿਹੜਾ ਤੇਰੀ ਮਾਂ ਨੇ ਸਾਡੇ ਨਾਲ ਕੀਤਾ ਨਾ, ਉਹ ਸਹੀ ਨਹੀਂ ਕੀਤਾ, ਤੇਰੇ ਭਰਾ ਨੇ, ਤੇਰੀ ਭਰਜਾਈ ਨੇ।
ਚਲੋ ਇਹ ਵੀ ਗੱਲ ਮੈਂ ਮੰਨ ਲੈਨੀ ਆ, ਮੰਮੀ ਨੇ ਗੁੱਸਾ ਕੀਤਾ ਵਾ, ਪਰ ਜਿੱਦਣ ਮੰਮੀ ਹੁਣਾਂ ਨੂੰ ਕਵਲ ਨੇ ਘਰੋਂ ਕੱਢਿਆ ਸੀਗਾ, ਉਦੋਂ ਆਈ ਮੰਮੀ ਨੂੰ ਗਲ ਨਾਲ ਲਾਇਆ ਸੀ। ਜੇ ਮੈਂ ਵੀ ਨਾ ਮੰਮੀ ਹੁਣਾਂ ਨੂੰ ਗਲ ਨਾਲ ਲਾਉਂਦੀ ਤੇ ਕੌਣ ਲਾਉਂਦਾ? ਗਲਤੀਆਂ ਤੇ ਹਰ ਇੱਕ ਇਨਸਾਨ ਕੋਲ ਹੁੰਦੀਆਂ ਵਾ, ਪਰ ਇਹ ਥੋੜਾ ਵਾ ਵੀ ਜੇ ਉਹਨਾਂ ਨੂੰ ਘਰੋਂ ਹੀ ਕੱਢ ਦੇਣਾ ਚਾਹੀਦਾ ਵਾ। ਫਿਰ ਵੀ ਮੇਰੀ ਮਾਂ ਸੀ, ਇਹਦੇ ਵਿੱਚ ਮੇਰੀ ਮਾਂ ਦਾ ਕੀ ਕਸੂਰ ਵਾ? ਉਹਦਾ ਪੁੱਤ ਵੀ ਉਹਨੂੰ ਛੱਡ ਕੇ ਚਲ ਗਿਆ ਤੇ ਉਹਦੀ ਧੀ ਨੇ ਵੀ ਉਹਦੀ ਬਾਤ ਨਾ ਪੁੱਛੀ। ਮੇਰੇ ਥਾਂ ਤੁਸੀਂ ਰੱਖ ਕੇ ਵੇਖੋ ਨਾ ਆਪਣੇ ਆਪ ਨੂੰ, ਫਿਰ ਪਤਾ ਲੱਗਦਾ ਹੀ ਆ।
ਉਹ ਜਿਹੜੀ ਤੂੰ ਕਵਲ ਦੀ ਗੱਲ ਕਰਦੀ ਨਾ ਸਦੈਣੇ, ਲੜਾਈ ਝਗੜਾ ਉਹ ਆਮ ਘਰਾਂ ਦੀ ਗੱਲਾਂ ਵਾ, ਉਹ ਇੱਕ ਵੰਡ ਦਾ ਮਸਲਾ ਵਾ, ਉਹ ਤਾਂ ਅਸੀਂ ਨਿਬੇੜ ਲਿਆ ਜਾਂ ਸਵੇਰੇ ਸ਼ਾਮਾਂ ਨਿਬੜ ਜਾਂਦਾ, ਕੋਈ ਚੱਕਰ ਨਹੀਂ। ਜਿਹੜਾ ਤੇਰੇ ਪੇਕਿਆਂ ਦਾ ਮਸਲਾ ਨਾ, ਸਾਡਾ ਪੁੱਤ ਮਾਰਿਆ ਵਾ, ਅਸੀਂ ਬੇਸ਼ੱਕ ਭੁੱਲ ਜਾਈਏ, ਜਿਹੜਾ ਮੰਮੀ ਡੈਡੀ ਸਾਡੇ ਨਾ, ਉਹਨਾਂ ਮੂਲ ਨੂੰ ਵਿਆਜ ਪੈਰਾ ਵਾ, ਉਹ ਨਹੀਂ ਭੁੱਲ ਸਕਦੇ। ਉਹਦੀ ਅੰਦਰ ਖਿੱਚ ਪੈਂਦੀ ਆ, ਤਦੋਂ ਨਾਰਾਜ਼ ਵਾ ਤੇਰੇ ਨਾਲ ਉਹ।
ਚਲੋ ਇਹ ਵੀ ਗੱਲ ਨਾਲ ਤੁਹਾਡੀ ਨਾਲ ਮੈਂ ਸਹਿਮਤ ਆ ਕਿ ਉਹਨਾਂ ਦੀਆਂ ਆਂਦਰਾਂ ਨੂੰ ਖਿੱਚ ਪੈਂਦੀ ਆ, ਪਰ ਮੇਰੀਆਂ ਆਂਦਰਾਂ ਦਾ ਕੋਈ ਮੁੱਲ ਨਹੀਂ ਆ, ਮੇਰੀ ਮਾਂ ਦਾ ਕੋਈ ਮੁੱਲ ਨਹੀਂ ਆ। ਧੀਆਂ ਵਾਸਤੇ ਨਾ ਮਾਂ ਪਿਓ ਬਰਾਬਰ ਹੁੰਦੇ ਆ। ਜਿਹੜੀ ਸਿੰਦੇ ਨੇ ਗਲਤੀ ਕੀਤੀ ਆ, ਉਹਦੀ ਸਜ਼ਾ ਮੇਰੀ ਮਾਂ ਭੁਗਤੇ। ਮੇਰੇ ਕੋਲ ਇਹ ਬਰਦਾਸ਼ਤ ਨਹੀਂ ਹੁੰਦਾ ਕਿੱਦਾਂ ਮੇਰੀ ਮਾਂ ਇੱਥੋਂ ਰੋਂਦੀ ਗਈ ਆ। ਜਦੋਂ ਦੀ ਆਈ ਨਾ, ਬਸ ਇਹੋ ਹੀ ਕਲੇਸ਼। ਹਾਰ ਕੇ ਮੰਮੀ ਨੇ ਇਹਨਾਂ ਨੂੰ ਬਾਹੋਂ ਫੜ ਕੇ ਧੂ ਕੇ ਘਰੋਂ ਕੱਢਿਆ। ਬਸ 2-4 ਦਿਨ ਦੀ ਗੱਲ ਹੈਗੀ, ਅਸੀਂ ਨਾ ਹੁੰਦਾ ਤੇ ਮੰਮੀ ਨੂੰ ਕਿਤੇ ਕਿਰਾਏ ਤੇ ਘਰ ਲੈ ਦਿੰਦੇ, ਉਹ ਕਿਸੇ ਦਾ ਕੰਮ ਕੁਮ ਕਰਕੇ ਤੇ ਆਪਣਾ ਟਾਈਮ ਪਾਸ ਕਰੀ ਜਾਂਦੀ। ਪਰ ਇਹ ਵੇਖੋ, ਮੇਰੀ ਗੱਲ ਸੁਣੋ, ਹੁਣ ਮੰਮੀ ਨੂੰ ਅਸੀਂ ਗੁਰੂ ਘਰੋਂ ਲੈ ਕੇ ਆਏ ਸੀ ਨਾ, ਗੁਰਦੁਆਰੇ ਵਾਲੇ ਵੀ ਤੇ ਰੋਟੀਆਂ ਦੇਣ ਹੀ ਡਏ ਸੀ ਨਾ, ਉੱਥੋਂ ਫੁਲਕਾ ਛਕਣ ਹੀ ਡਈ, ਟਾਈਮ ਪਾਸ ਹੋਣ ਹੀ ਡਿਆ ਸੀਗਾ। ਪਰ ਕੀ ਕਰਨਾ ਇਹੋ ਜਿਹੇ ਧੀਆਂ ਪੁੱਤਾਂ ਨੂੰ ਜੇ ਮਾਂ ਪਿਓ ਹੀ ਰੁਲਦਾ ਰਹਿ ਗਿਆ ਤੇ।
ਉਹ ਸਦੈਣੇ ਜਿਹੜੇ ਗੁਰੂ ਘਰ ਹੁੰਦੇ ਨਾ, ਉਹ ਨਿਮਾਣੇ ਨਿਮਾਣ ਦੇਣ ਵਾਲੇ ਹੁੰਦੇ ਆ। ਉਹ ਹਰ ਬੰਦਾ ਜਾ ਸਕਦਾ ਉੱਥੇ ਗੁਰੂ ਘਰ ਜਾ ਕੇ ਸੇਵਾ ਕਰ ਸਕਦਾ ਵਾ, ਪਰ ਜਿਹੜਾ ਮਾਂ ਪਿਓ ਨੂੰ ਸਾਂਭਣ ਦਾ ਫਰਜ਼ ਵਾ ਨਾ, ਉਹ ਮੁੰਡੇ ਦਾ ਵਾ। ਨੂੰਹ ਦਾ ਫਰਜ਼ ਹੀ ਸਾਂਭਣ ਦਾ ਆਪਣੀ ਸੱਸ ਨੂੰ, ਸਾਡਾ ਫਰਜ਼ ਨਹੀਂ।
ਚਲੋ ਇਹ ਵੀ ਗੱਲ ਠੀਕ ਆ, ਮੰਨ ਲਓ ਵੀ ਦੋ ਘੜੀਆਂ ਤੁਹਾਡੀ ਮਾਂ ਪਿਓ ਧੀ ਕੋਲ ਗਏ ਸੀ ਨਾ, ਧੀ ਵਾਸਤੇ ਸਾਂਭਣਾ ਔਖਾ ਹੋ ਗਿਆ ਏ। ਕੀ ਗੱਲ, ਸਾਨੂੰ ਮਾਂ ਨੇ ਨਹੀਂ ਜੰਮਿਆ? ਮੈਂ ਨਹੀਂ ਉਹ ਮਾਂ ਦੀ ਧੀ? ਮੇਰਾ ਕੋਈ ਫਰਜ਼ ਨਹੀਂ? ਮੈਨੂੰ ਪਾਲ ਕੇ ਵੱਡਿਆ ਨਹੀਂ ਕੀਤਾ? ਸਿਰਫ ਇਹੋ ਮਾਂ ਪਿਓ ਸਾਂਭਣ ਵਾਸਤੇ ਵੱਡਿਆ ਕੀਤਾ ਵਾ? ਉਹ ਮਾਂ ਪ੍ਰਤੀ ਮੇਰਾ ਕੋਈ ਫਰਜ਼ ਨਹੀਂ ਹੈਗਾ?
ਉਹ ਫਰਜ਼ ਹੈਗੇ ਸੀ, ਪਰ ਸਾਰੇ ਧੀ ਪੁੱਤ ਇੱਕੋ ਜਿਹੇ ਹੁੰਦੇ ਨਾ ਮਾਪੇ ਇੱਕੋ ਜਿਹੇ ਹੁੰਦੇ ਆ। ਹੁਣ ਅਸੀਂ ਮਾਂ ਪਿਓ ਰੱਖਿਆ ਫੁੱਲਾਂ ਨੂੰ, ਮੈਂ ਦੁੱਖ ਦੀ ਨਹੀਂ ਹੋਣ ਦਿੰਦਾ ਇਹਨਾਂ ਨੂੰ, ਆਪ ਝੱਲ ਲੈਣਾ ਵਾ। ਹੁਣ ਤੇਰੇ ਭਰਾ ਦਾ ਮੈਨੂੰ ਪਤਾ ਨਹੀਂ ਕਿੱਦਾਂ ਦਾ ਵਾ।
ਮੇਰੇ ਭਰਾ ਨੇ ਜੇ ਮਾੜੀ ਕੀਤੀ ਆ ਨਾ, ਤੇ ਮੈਂ ਆਪਣੀ ਮਾਂ ਨਾਲ ਕਿੱਦਾਂ ਮਾੜਾ ਹੁੰਦਾ ਵੇਖ ਲਾਂ। ਤੁਸੀਂ ਕਿਉਂ ਨਹੀਂ ਗੱਲ ਨੂੰ ਇਹ ਨੂੰ ਸਮਝਦੇ? ਜੇ ਮੇਰਾ ਭਰਾ ਇੱਕ ਜੱਜਾ ਨਿਕਲਿਆ, ਮੈਂ ਆਪਣੇ ਭਰਾ ਦੀ ਗਲਤੀ ਮੰਨਦੀ ਆ, ਤੇ ਇਹਦੇ ਵਿੱਚ ਮੇਰੀ ਮਾਂ ਕਿਉਂ ਪਿੱਛੇ? ਤੁਸੀਂ ਇਸ ਗੱਲ ਦਾ ਪੁੱਛੋ ਨਾ ਮੰਮੀ ਨੂੰ ਜਾ ਕੇ ਵੀ ਤੁਸੀਂ ਇਹ ਕੰਮ ਕਿਉਂ ਕੀਤਾ।
ਉਹ ਚੱਲ ਜੇ ਤੇਰੇ ਫਿਰ ਵੀ ਮਨ 'ਚ ਗੁੱਸਾ ਵਾ ਨਾ, ਕੋਈ ਗੱਲ ਨਹੀਂ, ਆਜਾ ਮੰਮੀ ਨੇ ਬਹਿ ਗੱਲ ਕਰ ਲੈਂਦੇ ਆ।
ਚਲੋ ਹੁਣੇ ਗੱਲ ਕਰੋ, ਫੇਰ ਨੀ ਕਿਸੇ ਨੇ ਪੁੱਛਣਾ ਮੰਮੀ ਨੂੰ।
ਉਹ ਚੱਲ ਆ ਜਾ, ਆ ਜਾ। ਆ ਜਾ, ਕੋਈ ਗੱਲ ਨਹੀਂ। ਮੰਮੀ, ਆ ਪਰਮਜੀਤ ਕਹਿਣ ਡਈ ਆ।
ਕੀ ਕਹਿਣ ਡਈ ਆ?
ਆਂਦੀ ਮੇਰੀ ਮਾਂ ਨੂੰ ਮੰਮੀ ਨੇ ਬਾਹਰ ਕੱਢਤਾ ਬੂਹਿਓਂ ਬਾਂਹ ਫੜ ਕੇ।
ਤੇ ਕੱਢਿਆ ਵਾ, ਮੈਂ ਇਹਦੇ ਚ ਕਿਹੜਾ ਝੂਠ ਬੋਲਦੀ ਵੀ ਮੈਂ ਨਹੀਂ ਕੱਢਿਆ? ਸ਼ੁਕਰ ਕਰ ਇਹਦੀ ਮਾਂ ਨੂੰ ਕੱਢਿਆ ਵਾ, ਅਜੇ ਇਹਨੂੰ ਨਹੀਂ ਕੱਢਿਆ। ਜੇ ਤਾਂ ਇਹ ਗਾਂਹ ਹੋ ਹੋ ਕੇ ਉਹਨੂੰ ਚੰਬੜਦੀ ਸੀ ਨਾ, ਮੈਂ ਨਹੀਂ ਜਾਣ ਦੇਣਾ, ਮੈਂ ਨਹੀਂ ਜਾਣ ਦੇਣਾ, ਮੈਂ ਤੇ ਇਹਦਾ ਹੀ ਬਿਸਤਰਾ ਗੋਲ ਕਰਨਾ ਸੀ ਨਾਲ ਹੀ ਉਹਦੇ।
ਮੰਮੀ, ਤੁਸੀਂ ਕਾਹਨੂੰ ਕੱਢਣਾ ਸੀ, ਉਹ ਦੁਖੀ ਆਈ ਵਿਚਾਰੀ।
ਦੁਖੀ ਆਈ ਆ, ਸਾਡੇ ਨਾਲ ਵੀ ਜ਼ਿਆਦਾ ਦੁਖੀ ਆ।
ਤੇ ਹੋਰ।
ਕਾਹਦਾ ਉਹਨੂੰ ਦੁੱਖ ਚੜਿਆ ਵਾ?
ਲੈ ਦੱਸ ਮੰਮੀ, ਜੇ ਉਹਦੇ ਪੁੱਤ ਨੇ ਵੀ ਉਹਦੀ ਬਾਂਹ ਨਹੀਂ ਫੜੀ ਤੇ ਮੈਂ ਤੇ ਉਹਦੀ ਧੀ ਹੀ ਨਾ, ਧੀਆਂ ਕੋ ਮਾਂ ਪਿਓ ਰੁਲਦਾ ਨਹੀਂ ਵੇਖਿਆ ਜਾਂਦਾ।
ਨਹੀਂ, ਤੇਰੇ ਕੋਲ ਨਹੀਂ ਨਾ ਵੇਖਿਆ ਜਾਂਦਾ ਤੇ ਸਾਨੂੰ ਨਹੀਂ ਉਹ ਚੰਗੇ ਲੱਗਦੇ। ਐ ਪੁੱਤ ਨੇ ਬਾਂਹ ਨਹੀਂ ਫੜੀ, ਐ ਤੇ ਪੁੱਤ ਨੇ ਵੇਖੀ ਕਿੱਦਾਂ ਇਹਦੇ ਹਾਲ ਹੋਣੇ ਆ। ਐ ਤੇ ਸਾਡੇ ਕੀਤੇ ਆ ਨਾ, ਤੇ ਤੂੰ ਆਨੀ ਮੇਰੀ ਮਾਂ ਦੇ ਹੋਣੇ, ਉਹਨਾਂ ਵੀ ਦੋਵਾਂ ਜੀਆਂ ਦੇ ਏਡੇ ਮਾੜੇ ਹਾਲ ਹੋਣੇ ਨਾ, ਤੇਰੇ ਭਰਾ ਭਰਜਾਈ ਦੇ ਵੀ। ਵੇਖੀ, ਜੇ ਅਸੀਂ ਨਾ ਵੇਖਾਂਗੇ ਲੋਕ ਵੇਖਣਗੇ।
ਹਾਏ ਮੰਮੀ, ਏਦਾਂ ਨਾ ਆਖੋ, ਫੇਰ ਵੀ ਮੇਰਾ ਨਾ ਕਿਤੇ ਨਾ ਕਿਤੇ ਉਹਨਾਂ ਨਾਲ ਖੂਨ ਦਾ ਰਿਸ਼ਤਾ ਵਾ। ਮੈਨੂੰ ਨਾ ਹੋਰ ਤਰ੍ਹਾਂ ਹੁੰਦਾ ਵਾ ਜਦੋਂ ਤੁਸੀਂ ਏਦਾਂ ਦੀਆਂ ਗੱਲਾਂ ਕਰਦੇ ਹੀ ਹੋ। ਮੈਨੂੰ ਬਹੁਤ ਹੀ ਬੁਰਾ ਫੀਲ ਹੋਇਆ ਜਦੋਂ ਮੰਮੀ ਨੇ ਉਹਨਾਂ ਨੂੰ ਧੱਕੇ ਮਾਰੇ।
ਸੁਣੀ ਜਾ ਗੱਲਾਂ, ਸੁਣ ਲਗਾ ਨਾ? ਫੇਰ ਮਾਂ ਦੀ ਬਣੀ ਹੈ ਨਾ, ਇਹਨੂੰ ਆਪਣੇ ਢਿੱਡ ਨਾਲ ਨਹੀਂ ਕੋਈ ਵਾਸਤਾ ਤੇ ਉਹ ਮਾਂ ਦਾ ਬੜਾ ਇਹਨੂੰ ਫੀਲ ਹੁੰਦਾ ਈ ਓ।
ਉਹ ਚੱਲ ਮੰਮੀ, ਤੁਸੀਂ ਵੀ ਰਹਿਣ ਦੇਣਾ 4 ਦਿਨ, ਉਹਨੇ ਦੋ ਚਾਰ ਦੇਣਾ, ਮੁੜ ਕੇ ਚੱਲ ਜਾਣਾ ਵਾਪਸ ਆਪਣੇ ਘਰ ਉਹਨੇ।
ਤੂੰ ਵੀ ਇਹਦੇ ਗਲੇਡੂ ਵੇਖ ਕੇ ਤੇ ਇਹਦੇ ਵੱਲ ਦਾ ਹੀ ਹੋ ਗਿਆ ਵਾ, ਉੱਥੋਂ ਉਹ ਬੋਲੀ ਬੋਲਣ ਡਿਆ ਪਿਆ ਵਾ ਜਿਹੜੀ ਉਹ ਬੋਲਣ ਡਈ ਆ।
ਉਹ ਨਹੀਂ ਮੰਮੀ, ਉਹਦੀ ਮਾਂ ਵਾ, ਫਿਰ ਹੀ ਦੁੱਖ ਵਾ ਉਹਨੂੰ।
ਤੇ ਲਿਆਇਆ ਫਿਰ ਘਰ ਬਾਹਰ ਲੋ, ਲਿਆ ਕੇ ਬਾਹਰ ਸਾਡੇ ਸਿਰ ਤੇ ਚੜਾ ਕੇ।
ਉਹ ਪੱਕੀ ਥੋੜੀ ਬਹਿਣੀ ਸਾਡੇ ਘਰ ਉਹਨੇ, ਉਹ ਦੋ ਚਾਰ ਦੇਣਾ, ਮੁੜ ਕੇ ਵਾਪਸ ਚੱਲ ਜਾਣਾ ਆਪਣੇ ਘਰ ਉਹਨੇ। ਅਸੀਂ ਕਿਹੜਾ ਪੱਕਾ ਡੇਰਾ ਜਮਾਣਾ ਇੱਥੇ ਉਹਦਾ।
ਇਹੋ ਜਿਹੀਆਂ ਪੱਕੇ ਜਮਾ ਲੈਂਦੀਆਂ ਹੁੰਦੀਆਂ ਵਾ, ਤੈਨੂੰ ਕੀ ਪਤਾ ਵਾ? ਅੱਗੇ ਇੱਕ ਜਾ ਕੇ ਆਪਣੇ ਪੇਕੇ ਬੈਠੀ ਆ ਨਾ, ਡੀਕਣੀ ਡਈ ਆ ਨਾ ਵੀ ਮੈਨੂੰ ਲੈਣ ਆਉਣ, ਪੁੱਠੀਆਂ ਮਾਂ ਨੇ ਮੱਤਾਂ ਦਿੱਤੀਆਂ ਸੀ, ਇਹ ਕੰਮ ਹੋਏ ਤੇ ਹੁਣ ਤੂੰ ਹੀ ਲਿਆ ਕੇ ਤੇ ਬਾਹਰ ਲਾ। ਤੇ ਤੇਰੀ ਮਾਂ ਵੀ ਕਿਹੜੀਆਂ ਸਿੱਧੀਆਂ ਮੱਤਾਂ ਦੇਣੀਆਂ। ਹੌਲੀ ਹੌਲੀ ਮਾਂ ਆਈ ਆ, ਫਿਰ ਭਰਾ ਆਊਗਾ, ਫਿਰ ਭਰਜਾਈ ਆਊਗੀ, ਫਿਰ ਤਾਂ ਸਾਰਿਆਂ ਦਾ ਰਾਹ ਖੁੱਲ ਜਾਣਾ ਵਾ।
ਨਹੀਂ ਮੰਮੀ, ਭਰਾ ਨੂੰ ਤਾਂ ਮੈਂ ਵੇਖ ਕੇ ਨਹੀਂ ਖੁਸ਼ ਹੈਗੀ, ਪਰ ਪਤਾ ਨਹੀਂ ਕਿਉਂ ਮੇਰੀ ਮਾਂ ਵੱਲ ਮੇਰਾ ਵੇਖ ਕੇ ਨਾ ਦਿਲ ਬੜਾ ਪਸੀਜਦਾ ਸੀਗਾ। ਬੜਾ ਹੀ ਮੈਨੂੰ ਤਰਸ ਆਇਆ ਜਦੋਂ ਵਿਚਾਰੀ ਬੁਰਪਿਟਾ ਵਾਂਗੂ ਇੱਥੋਂ ਗਈ ਨਾ, ਉਹ ਗੱਲ ਉਹਦੇ ਮੂੰਹ ਵੱਲ ਵੇਖਿਆ ਨਹੀਂ ਸੀ ਜਾਂਦਾ।
ਤੇ ਜਦੋਂ ਮਾਂ ਨੇ ਆਉਣਾ ਵਾ, ਉਹਨਾਂ ਨੀ ਮਗਰ ਆਉਣਾ, ਉਦੋਂ ਵੀ ਨੀ ਤੇਰੇ ਕੋਲ ਉਹਨਾਂ ਦੇ ਮੂੰਹ ਵੱਲ ਵੇਖਿਆ ਜਾਣਾ।
ਉਹ ਨਹੀਂ ਮੰਮੀ, ਇਹਦੇ ਭਰਾ ਭਰਜਾਈ ਨੇ ਮਾਂ ਨੂੰ ਬਾਹਰ ਕੱਢਤਾ ਵਾ, ਸਹੀ ਮੈਂ ਜਿਹੜੀ ਗੱਲ ਵਾ, ਉਹਨਾਂ ਘਰੋਂ ਕੱਢਤਾ ਵਾ। ਉਹ ਤੇ ਗੁਰਦੇ ਧੱਕੇ ਖਾਂਦੀ ਫਿਰਦੀ ਵਿਚਾਰੀ, ਕਦੀ ਕਿਤੇ ਕਦੀ ਕਿਤੇ ਤੁਰੀ ਫਿਰਦੀ ਵਿਚਾਰੀ।
ਮੁੰਡਿਆ, ਮੇਰੀ ਇੱਕ ਗੱਲ ਤੂੰ ਵੀ ਸੁਣ ਲਾ ਵੀ ਉਹ ਤੇਰੇ ਨੂੰ ਅੱਗੇ ਬੜਾ ਗੁੱਸਾ ਈ ਓ, ਤੇ ਬਹੁਤਾ ਤੂੰ ਨਾ ਹੁਣ ਸ਼ੋਰ ਸ਼ਰਾਬਾ ਨਾ ਪਾਓ, ਉਹ ਅੱਗੇ ਬੜਾ ਤੱਤਾ ਫਿਰਨ ਡਿਆ ਈ ਓ।
ਕੁੜੀਏ, ਤੂੰ ਸੁਣ ਮੇਰੀ ਇੱਕ ਗੱਲ, ਜਿਉਂ ਤੂੰ ਆਪਣੀ ਮਾਂ ਨੂੰ ਲਿਆਉਣ ਲੱਗੀ ਤੇ ਇੱਕ ਵਾਰ ਵੀ ਫੋਨ ਕਰਕੇ ਪੁੱਛਿਆ ਵੀ ਮੈਂ ਆਪਣੀ ਮਾਂ ਨੂੰ ਲੱਗੀ ਆ ਲਿਆਉਣ, ਲੈ ਆਵਾਂ ਕਿ ਨਾ ਲੈ ਆਵਾਂ? ਤੂੰ ਆਪਣੇ ਆਪ ਹੀ ਉੱਠ ਕੇ ਇੱਥੇ ਲਿਆਣ ਕੇ ਤੇ ਘਰ ਖੜੇ ਘਲਿਆਰਤੀ ਜਿੱਦਾਂ।
ਇਹਨੂੰ ਉਹ ਗੱਲਾਂ ਭੁੱਲ ਗਈਆਂ ਵਾ ਨਾ ਜਦੋਂ ਸਿੰਦਾ ਧਮਕੀਆਂ ਦਿੰਦਾ ਸੀ ਵੀ ਇੱਕ ਪੁੱਤ ਤੁਹਾਡਾ ਮਾਰਿਆ ਵਾ, ਮੈਂ ਦੂਜਾ ਵੀ ਮਾਰਨਾ ਵਾ। ਇਹ ਜਾਇਦਾਦ ਬਦਲੇ ਹੁਣ ਕਿੱਧਰ ਗਈ ਜਾਇਦਾਦ? ਹੁਣ ਰੱਖੀ ਕੋਲ। ਇਹੋ ਜਿਹੀਆਂ ਜਾਇਦਾਦਾਂ ਏਦਾਂ ਹੀ ਜਾਂਦੀਆਂ ਹੁੰਦੀਆਂ। ਇਹ ਤਾਂ ਥੋੜੇ ਧੱਕੇ ਖਾਣ ਡੇ ਨਾ, ਇਹਨਾਂ ਇਹਦੋਂ ਵੀ ਜ਼ਿਆਦੇ ਖਾਣੇ ਆ, ਵੇਖੀ ਤਾਂ ਸਹੀ।
ਅੱਛਾ ਚਲੋ ਠੀਕ ਆ, ਅੱਜ ਤੇ ਉਹ ਤੁਹਾਨੂੰ ਬੁਰੇ ਲੱਗਦੇ ਆ, ਤੇ ਜਦੋਂ ਉਹਨਾਂ ਦੀ ਪੈਲੀ ਦਾ ਠੇਕਾ ਲਿਆ ਲਿਆ ਕੇ ਮੈਂ ਤੁਹਾਡੇ ਹੱਥਾਂ 'ਚ ਫੜਾਉਂਦੀ, ਉਦੋਂ ਤੁਹਾਨੂੰ ਉਹ ਠੇਕਾ ਚੰਗਾ ਲੱਗਦਾ ਸੀ। ਅੱਜ ਮੇਰੇ ਸਾਰੇ ਜੀ ਬੁਰੇ ਲੱਗਦੇ ਤੁਹਾਨੂੰ, ਆਖੋ ਤੇ ਮੈਂ ਬੁਰੀ ਆ।
ਉਦੋਂ ਦੀਆਂ ਉਦੋਂ ਗਈਆਂ ਤੇ ਹੁਣ ਜੇ ਮੈਂ ਉਹਨੂੰ ਇੱਥੇ ਵਿਹੜੇ ਵਾਲਿਆ ਵੇਂਦੀ ਰਹੀ।
ਜਦੋਂ ਪੈਂਦੀ ਠੇਕਾ ਹੀ ਸੁਣਾਉਂਦੀ, ਠੇਕਾ ਹੀ ਸੁਣਾਉਂਦੀ, ਖਰੇ ਕਿਹਦੇ ਹੱਥ ਤੇ ਇਹ ਠੇਕਾ ਰੱਖਦੀ ਰਹੀ ਆ? ਜਿਹੜੇ ਬਾਹਰੋਂ ਪੈਸਾ ਇੰਨਾ ਆਉਂਦਾ ਰਿਹਾ, ਉਹ ਕਿੱਥੇ ਜਾਂਦਾ ਰਿਹਾ ਵਾ? ਉਹ ਵੀ ਦੱਸਿਆ ਕਰ। ਠੇਕਾ ਤੇ ਬੜੀ ਛੇਤੀ ਦੱਸ ਦਿੰਨੀ ਆ।
ਜਿੱਧਰ ਗਏ ਗੋਪੀਏ ਤੇ ਉੱਧਰ ਗਏ ਦਤਾਰ, ਠੇਕੇ ਠਾਕੇ ਜਾਂਦੇ ਰਹੇ।
ਅਸੀਂ ਨਹੀਂ ਜਾਣਦੇ ਕੌਣ ਠੇਕਾ ਲਿਆਉਂਦੀ ਰਹੀ ਤੇ ਕੌਣ ਨਹੀਂ ਲਿਆਉਂਦੀ ਰਹੀ। ਬਾਹਰ ਦੇ ਪੈਸੇ ਦਾ ਇਹਨਾਂ ਕੋਲ ਨਾਂ ਹੀ ਨਹੀਂਗਾ। ਜਦੋਂ ਤੂੰ ਹੀ ਦੁੰਨ ਵੱਟਿਆ ਹੁੰਦਾ ਨਹੀਂ, ਇੰਨੇ ਪੈਸੇ ਤੈਨੂੰ ਆਉਂਦੇ ਰਹੇ ਆ।
ਮੰਮੀ ਮੈਨੂੰ ਪਤਾ, ਮੈਂ ਤਾਂ ਕਿਹਾ ਅੰਦਰ ਗੁੱਸੇ ਪਈ ਮੈਨੂੰ, ਮੈਂ ਕਿਹਾ ਨਾ ਮੰਨ, ਮੈਂ ਕਿਹਾ ਨਾ ਮੰਮੀ ਨਾਲ ਗੱਲ ਕਰ, ਫਿਰ ਕਪੱਤ ਪੈਣਾ ਘਰ 'ਚ। ਨਹੀਂ ਮੰਮੀ ਨੇ ਚੱਲ ਮੇਰੀ ਗੱਲ ਕਰਾ ਜਾ ਕੇ ਤੇ
ਉਹ ਜਾਣਦੇ ਤੂੰ ਤੇ ਝੁੱਡੂ ਦਾ ਝੁੱਡੂ ਹੀ ਰਹਿਣਾ ਵਾ।
ਅੰਦਰਾਂ ਹੱਡ ਕੇ ਤਪਣ ਡੀਆਂ, ਹੋਰ ਆਣ ਕੇ ਤੇ ਅੱਗ ਲਾਉਂਦੀ ਆ ਇਹ। ਉਹੋ ਜਿਹੀ ਇਹਦੀ ਮਾਂ ਜਿਹੜੀ ਆ ਜਾਂਦੀ ਆ ਤੀਜੇ ਕੁ ਦਿਨ, ਮੇਰੀ ਮਾਂ ਉੱਥੇ ਬੈਠੀ, ਮੈਂ ਲੈ ਆਈ ਆ। ਮਾਂ ਬਗੈਰ ਨੀ ਇਹਨੂੰ ਠੰਡ ਪੈਂਦੀ। ਪਾ ਲਾ ਉਹਨੂੰ ਲਿਆ ਕੇ ਤੇ ਠੰਡਾ, ਹੋਰ ਕੁਛ ਕਰਵਾ ਲਈ, ਚੰਦ ਚੜਾ ਲਈ।
ਅੱਗੇ
ਖਬਰਦਾਰ, ਸਾਡੇ ਵਿਹੜੇ ਨਹੀਂ ਵੜਨੀ ਚਾਹੀਦੀ ਉਹ।
ਨਾ ਕਿਉਂ ਨਾ ਵੜੂਗੀ ਮੇਰੀ ਮਾਂ ਵਿਹੜੇ? ਮੈਂ ਤੇ ਆਪਣੀ ਮਾਂ ਨੂੰ ਮਿਲਣਾ ਜੇ, ਚਾਹੇ ਤੁਸੀਂ ਜੋ ਮਰਜ਼ੀ ਕਰ ਲਓ, ਠੀਕ ਆ ਨਾ? ਮੇਰੇ ਨਾਲ ਬਹੁਤੀ ਬਹਿਸਬਾਜ਼ੀ ਕਰਨ ਦੀ ਕੋਈ ਲੋੜ ਨਹੀਂ ਹੈਗੀ। ਜੇ ਮੈਂ ਅੰਦਰ ਗਈ ਆ ਨਾ ਤੇ ਤਾਂ ਵੀ ਤੁਸੀਂ ਮੈਨੂੰ ਉਧਰ ਨੂੰ ਮੂੰਹ ਕਰ ਕਰਕੇ ਤੇ ਗੱਲਾਂ ਕਰੀ ਜਾਂਦੇ ਹੋ। ਮੈਂ ਤਾਂ ਨਹੀਂ ਵੀ ਕੀ ਕਲਾ ਵਧਾਉਣੀ ਆ, ਪਰ ਇੱਥੇ ਕਲਾ ਵੱਧ ਕੇ ਹੀ ਰਹਿਣੀ ਆ।
ਜੇ ਤੂੰ ਮਾਂ ਦੀ ਬਣਨਾ ਨਾ, ਕਰ ਬਿਸਤਰਾ ਗੋਲ ਤੇ ਚੱਲ ਇੱਥੋਂ।
ਚੁੱਕੋ ਆਪਣਾ ਬੋਰੀ ਬਿਸਤਰਾ, ਚਲੋ।
ਚੱਲ ਜਾ ਤੂੰ ਵੀ ਇੱਥੇ ਜਿੱਥੇ ਜਾਣਾ ਵਾ।
ਚਲੋ ਮੈਂ ਚੱਲ ਜਾਂਦੀ ਆ। ਜਿਹੜਾ ਇੰਨੇ ਚਿਰ ਦਾ ਮੇਰਾ ਹਿਸਾਬ ਕਿਤਾਬ ਆ ਨਾ ਠੇਕੇ ਦਾ, ਤੁਸੀਂ ਉਹ ਕਰ ਦੋ ਤੇ ਫਿਰ ਮੈਂ ਚੱਲ ਜਾਂਦੀ ਆ।
ਕੋਈ ਗੱਲ ਨਹੀਂ, ਕੋਈ ਠੇਕਾ ਠੁਕਾ ਨਹੀਂ, ਖਾਂਦੀ ਵੀ ਇੱਥੋਂ ਰਹੀ, ਹੰਡਾਉਂਦੀ ਵੀ ਇੱਥੋਂ ਰਹੀ ਆ, ਸਭ ਕੁਛ ਕਰਦੀ ਨਹੀਂ ਆ। ਇੱਥੇ ਠੇਕੇ ਨਹੀਂ ਕਿ ਰੱਖੇ ਨੀ ਗੇ।
ਠੇਕਾ ਸਾਲ 2 ਸਾਲ ਲਿਆਂਦਾ ਹੋਊ, ਤੈਨੂੰ 20 ਸਾਲ ਹੋ ਗਏ ਇੱਥੇ ਖਾਣ ਡਈ ਨੂੰ।
ਆਹ
ਚਲੋ ਮੈਂ ਤੁਹਾਨੂੰ ਦੱਸਾਂ, ਇੱਥੇ ਹੁਣ ਗੱਲ ਦੀ ਮੈਨੂੰ ਸਮਝ ਆਈ ਆ, ਕਵਲ ਕਿਤੇ ਗਲਤ ਨਹੀਂ ਹੈਗੀ, ਤੁਸੀਂ ਗਲਤੀ ਹੋ। ਤੁਹਾਨੂੰ ਪੈ ਗਿਆ ਮੂੰਹ। ਅੱਗੇ ਇੱਕ ਘਰੋਂ ਕੱਢੀ ਸੀ ਨਾ, ਤੇ ਹੁਣ ਤੁਸੀਂ ਮੈਨੂੰ ਵੀ ਕੱਢਣਾ ਚਾਹੁੰਦੇ ਹੀ ਆ ਘਰੋਂ। ਜੇ ਤੁਸੀਂ ਮਨ 'ਚ ਇਹ ਸੋਚ ਕੇ ਬੈਠੇ ਹੋ ਨਾ ਕਿ ਇਹਨੂੰ ਵੀ ਘਰੋਂ ਕੱਢ ਦਾਂਗੇ, ਤੇ ਮੈਂ ਨਾ ਘਰੋਂ ਨਿਕਲੀ, ਮੈਂ ਪੱਕੇ ਪੈਰੀਂ ਬੈਠੀ ਆ। ਮੈਂ ਕਵਲ ਵਰਗੀ ਨਹੀਂ ਹੈਗੀ ਵੀ ਮਾੜਾ ਜਿਹਾ ਮੂੰਹ ਵੱਟ ਕੇ ਤੇ ਘਰੋਂ ਪੈਰ ਪੁੱਟ ਲੂੰਗੀ।
ਨੀ ਜਾਣਾ ਵੀ ਕਿੱਥੇ ਆ? ਗਾੜੀ ਹੈਗਾ ਤੇਰਾ ਕੋਈ ਸਾਂਭਣ ਵਾਲਾ? ਮਾਂ ਤੇਰੀ ਤੇ ਆਪ ਉਹਨਾਂ ਘਰੋਂ ਕੱਢੀ ਆ, ਧੱਕੇ ਖਾਂਦੀ ਫਿਰਨ ਰਹੀ ਆ। ਤੈਨੂੰ ਗਾੜੀ ਕੋਈ ਝੱਲਣ ਵਾਲਾ ਹੋਏ, ਘੱਟ ਤੇ ਤੂੰ ਹੀ ਨਾ ਕਰੇ।
ਮੈਂ ਨਹੀਂ, ਹੱਦ ਹੀ ਹੋ ਗਈ ਤੁਹਾਡੇ ਵਾਲੀ। ਆਹ ਵੇਖ ਲਓ, ਤੁਹਾਡੇ ਸਾਹਮਣੇ ਹੀ ਆ, ਕਿੰਨੀਆਂ ਮੈਨੂੰ ਗੱਲਾਂ ਕਰੀ ਜਾਂਦੇ ਹੋ ਤੇ ਤੁਸੀਂ ਸੁਣੀ ਜਾਂਦੇ ਹੋ। ਤੁਸੀਂ ਕਹਿੰਦੇ ਕਿਉਂ ਨਹੀਂ ਕੁਛ ਵੀ?
ਮੈਂ ਕੀ ਆਖਾਂ, ਤੂੰ ਗਾੜੀ ਜ਼ਬਾਨ ਨਹੀਂ ਮੰਮੀ ਡੈਡੀ ਦੇ ਕਿੱਦਾਂ ਬੋਲਣ ਦੀ ਗਾੜੀ ਹਿਸਾਬ ਨਾਲ ਬੋਲਣ ਤੂੰ ਵੀ।
ਆਈ ਸੱਚਾ ਆਖਣ ਡਏ ਆ, ਝੂਠ ਹੋਏ ਤੇ ਉਹ ਵੀ ਬੋਲੇ, ਉਹਨੂੰ ਪਤਾ ਵਾ ਜਿਹੜੀਆਂ ਜਿਹੜੀਆਂ ਗੱਲਾਂ ਹੋਈਆਂ ਵਾ।
ਜੇ ਬਾਹਰ ਤੋਂ ਦੀ ਮੰਮੀ ਨਾਲ ਗੱਲ ਕਰਨੀ ਹੈ, ਗੱਲ ਕਰਨੀ ਹੈ, ਤੂੰ ਥੋੜੇ ਬੜੇ ਭੈਂਡੀ ਇਹਨਾਂ ਨਾਲ, ਥੋੜੇ ਬੜੇ ਭੈਂਡੀ ਸਿਆਣੇ ਬੰਦਿਆਂ ਨਾਲ।
ਉਹ
ਅੱਛਾ ਜੀ, ਹੁਣ ਮੇਰੀਆਂ ਹੀ ਗਲਤੀਆਂ ਚਾਰ ਸਵੇਰੇ। ਸਿਆਣੇ ਬੰਦੇ ਚਾਹੇ ਜੋ ਮਰਜ਼ੀ ਕਰਦੇ ਰਹਿਣ, ਉਹ ਚੰਗਾ ਵਾ, ਤੇ ਮੈਂ ਜੋ ਮਰਜ਼ੀ ਆਖਾਂ ਮੈਂ ਬੁਰੀ ਆ। ਵਾਕਿਆ ਹੀ ਧੀ ਦਾ ਮਾਪਾ ਪੇਕਾ ਜ਼ਰੂਰੀ ਹੋਣਾ ਚਾਹੀਦਾ ਵਾ। ਮੇਰਾ ਤੇ ਕੋਈ ਵੀ ਨਾ ਹੋਇਆ, ਨਾ ਮੇਰੇ ਸਹੁਰੇ ਤੇ ਨਾ ਮੇਰੇ ਪੇਕੇ।
ਉਹ
ਇਹ ਸਹੁਰੇ ਤੂੰ ਜੀਂਦੇ ਹੀ ਮਾਰਤੇ ਆ, ਸ਼ਰਮ ਕਰ ਕੋਈ, ਅਕਲ ਨੂੰ ਹੱਥ ਮਾਰ।
ਜਦੋਂ ਮੇਰੇ ਵੱਲ ਦੀ ਕਿਸੇ ਨੇ ਗੱਲ ਹੀ ਨਹੀਂ ਕਰਨੀ ਤੇ ਮੇਰੇ ਵਾਸਤੇ ਤਏ ਹੋਏ ਜਾਂ ਨਾ ਹੋਏ ਇੱਕ ਬਰਾਬਰ ਹੀ ਆ।
ਸੁਣੀ ਜਾ ਗੱਲਾਂ।
ਸਹੁਰੇ ਚੰਗੇ ਭਲੇ ਆ, ਤੇਰੇ ਪੇਕੇ ਮਰ ਗਏ ਆ, ਸਭ ਕੋ ਫੂਕ ਲਿਆ, ਵੇਚ ਲਿਆ, ਵੱਟ ਲਿਆ, ਹੈਂ ਢਿੱਡ ਨਹੀਂ ਭਰੇ ਉਹਨਾਂ ਦੇ।
ਆ ਖਾ ਲਿਆ, ਢਿੱਡਾਂ 'ਚ ਪਾ ਲਿਆ। ਆਹੋ,
ਜਦੋਂ ਤੁਹਾਨੂੰ ਦਿੰਦੇ ਸੀ ਨਾ ਉਦੋਂ ਚੰਗੇ ਸੀਗੇ, ਹੁਣ ਉਹ ਤੁਹਾਨੂੰ ਦਿੰਦੇ ਨਹੀਂ ਨਾ ਕੱਖ ਵੀ।
ਉਹ ਤੂੰ ਘੜੀ ਮੁੜੀ ਦਿੰਦੇ ਕੀ ਇਹ ਇੱਕ ਸਾਲ ਦਾ ਠੇਕਾ ਲਾਈ ਤੇ ਗੱਲਾਂ ਕਰਦੀ ਫਿਰਦੀ ਆ।
ਜੇ ਦਿੰਦੇ ਸੀ ਤਾਂ ਚੰਗੀ ਰੋਟੀ ਖਾਂਦੇ ਸੀ ਉਹ ਵੀ।
ਓਦਾਂ ਤੁਸੀਂ ਮੈਨੂੰ ਆਂਦੇ ਹੀ ਹੋ ਵੀ 20 ਸਾਲ ਹੋ ਗਏ ਤੈਨੂੰ ਇੱਥੇ ਆਈ ਨੂੰ, ਤੇ 20 ਸਾਲਾਂ ਦਾ ਹੀ ਠੇਕਾ ਆਇਆ ਸੀਗਾ, ਘੱਟ ਨਹੀਂ ਸੀ ਆਇਆ। ਜੋ ਮੈਂ ਆਈ ਹਾਂ ਉਦੋਂ ਹੀ ਠੇਕਾ ਹੁੰਦਾ ਸੀ।
ਠੇਕਾ ਜੇ ਸਿੱਧਾ ਹੁੰਦਾ ਸੀ ਤੇ ਗੁੱਫਲ ਚ ਲੈ ਕੇ ਵੀ ਇੱਥੋਂ ਜਾਂਦੇ।
ਆਹੋ, ਉਦੋਂ ਤੀਜੇ ਦਿਨ ਜਾਂਦੀ।
ਕਿੱਥੇ ਲੈ ਕੇ ਜਾਂਦੇ ਆ? ਉਹਨਾਂ ਦਾ ਕੀ ਬਣਾਇਆ ਸੀ? ਉਹਨਾਂ ਕੋ ਖਾਦਾ ਹੀ ਆ।
ਸਾਨੂੰ ਕੀ ਪਤਾ ਕੀ ਬਣਾਇਆ ਉਹਨਾਂ, ਨਾ ਬਣਾਉਣਾ ਹੋਊਗਾ।
ਉਹਨਾਂ ਕੋ ਬਣਨਾ ਹੀ ਨਹੀਂ, ਉਹਨਾਂ ਦੇ ਢਿੱਡਾਂ 'ਚ ਬੇਈਮਾਨੀ ਆਏ ਹੈ।
ਆ ਹੁਣ ਕੀ ਬਣਾ ਲਿਆ? ਜੇ ਹੁਣ ਠੇਕਾ ਲਿਆਉਂਦੇ ਤੇ ਹੁਣ ਕੀ ਬਣਾ ਲਿਆ ਵਾ? ਵੇਚ ਵੱਟ ਕੇ ਗਈ ਨਾ, ਇਹੋ ਜਿਹੀ ਏਦਾਂ ਹੀ ਜਾਂਦੀ ਹੁੰਦੀ ਆ। ਜੇ ਕਿਸੇ ਦਾ ਮਾੜਾ ਸੋਚਣਾ ਨਾ, ਸਿਆਣਿਆਂ ਐਵੇਂ ਨਹੀਂ ਆਖਿਆ ਇਹ ਆਪਣਾ ਪਹਿਲਾਂ ਹੀ ਕਿਸੇ ਲਈ ਖੂਹ ਪੁੱਟੋ ਨਾ,
ਕਿ ਕਿਸੇ ਲਈ ਖੂਹ ਪੁੱਟੋ ਤੇ ਆਪਣੇ ਲਈ ਖਾਤਾ ਤਿਆਰ ਹੀ ਹੁੰਦਾ ਵਾ।
ਤਿਆਰ ਹੀ ਹੁੰਦਾ ਵਾ।
ਚਲੋ ਠੀਕ ਆ ਜੀ, ਮੈਂ ਆਪਣੀ ਗਲਤੀ ਮੰਨਦੀ ਆ, ਜਿੱਦਾਂ ਤੁਸੀਂ ਕਹਿੰਦੇ ਹੀ ਹੋ ਨਾ, ਸਹਿਮਤ ਵਾਂ ਤੁਹਾਡੀਆਂ ਗੱਲਾਂ ਦੇ ਨਾਲ।
ਆਹ
ਪਰ ਇੱਕ ਗੱਲ ਹੈਗੀ ਆ, ਜੇ ਮੇਰੇ ਦਿਲ 'ਚ ਮੈਲ ਨਹੀਂ ਨਾ ਹੈਗੀ ਤੇ ਤੁਸੀਂ ਮੈਨੂੰ ਆਪਣੇ ਘਰ ਦਾ ਜੀਵ ਨਹੀਂ ਸਮਝਿਆ। ਤੁਸੀਂ ਮੈਨੂੰ ਉਹਨਾਂ ਦੇ ਮਿਹਣੇ ਮਾਰਦੇ ਹੀ ਹੋ, ਤੁਸੀਂ ਮੈਨੂੰ ਬੇਗਾਨੀ ਸਮਝ ਐ ਨਹੁੰ ਦੀ ਨਹੁੰ ਹੀ ਬਣਾ ਕੇ ਰੱਖਿਆ, ਧੀ ਤੇ ਬਣਾਇਆ ਹੀ ਨਾ। ਤੁਸੀਂ ਹਰ ਇੱਕ ਗੱਲ ਦੇ ਵਿੱਚ ਮੇਰੇ ਪੇਕਿਆਂ ਨੂੰ ਇਨਵੋਲਵ ਕਰਦੇ ਹੀ ਹੋ। ਚਲੋ ਜੇ ਉਹਨਾਂ ਨੇ ਮਾੜੀ ਕੀਤੀ ਆ ਤੇ ਮੈਂ ਤੇ ਨਹੀਂ ਨਾ ਤੁਹਾਡੇ ਨਾਲ ਕੋਈ ਵੀ ਮਾੜਾ ਕੀਤਾ, ਮੈਂ ਤੇ ਤੁਹਾਡੀ ਹੋਈ ਮਰਦੀ ਹਾਂ। ਪਰ ਨਾ, ਤੁਸੀਂ ਉਹ ਗੱਲਾਂ ਸਾਰੀਆਂ ਸਾਈਡ ਤੇ ਰੱਖੀਆਂ ਨਾ ਤੇ ਮੇਰੇ ਪੇਕਿਆਂ ਨੂੰ ਜਿਹੜਾ ਵਾ ਨਾ ਜ਼ਿਆਦਾ ਉਹਨਾਂ ਨੂੰ ਛੱਟਣ ਡਏ ਸੱਜ 'ਚ ਪਾ ਕੇ।
ਤੂੰ ਹੀ ਨਵਾਂ ਧੀਆਂ ਵਾਲਾ ਕੰਮ ਨਹੀਂ ਗਾ ਰੱਖਿਆ, ਤੂੰ ਵੀ ਉਹਨਾਂ ਦੇ ਪਿੱਛੇ ਲੱਗ ਕੇ ਤੇ ਤਾਂ ਨੂੰ ਨਾੜੇ ਵੱਲ ਨੂੰ ਚੜ੍ਹਨ ਡਈ ਆ।
ਆਹ
ਤੂੰ ਤੇ ਜਾਣ ਕੇ ਬਈਆਂ ਕੜੀਆਂ ਪਾ ਲੈ, ਚੰਗਾ ਭਲਾ ਘਰ ਚੱਲ ਰਿਹਾ ਸੀ ਵਧੀਆ, ਤੂੰ ਮਾਂ ਲਿਆ ਕੇ ਨਾ ਹੋਰ ਹੀ ਪੰਗਾ ਖੜਾ ਕਰਤਾ ਵਿੱਚ ਤੂੰ।
ਆਹੋ,
ਅਕਲ ਆਈ ਨਹੀਂ ਕਿਤੇ ਇਹਨੂੰ, ਮਾਸਾ ਜਿੰਨੀ ਅਕਲ ਨਹੀਂ ਗੀ। ਆਂਦੀ ਆ ਨਾ ਬਈਆਂ ਕੜੀਆਂ, ਇਹਦੇ ਵਾਸਤੇ ਬਈਆਂ ਹੋਣਗੀਆਂ, ਸਾਡੇ ਵਾਸਤੇ ਤਾਂ ਤਾਜ਼ੀਆਂ ਵਾ। ਜਿੱਦਾਂ ਸਾਡੇ ਘਰੋਂ ਹੋ ਕੇ ਚੱਲ ਗਈ, ਸਾਡੇ ਚ ਅੰਦਰਾਂ ਨੂੰ ਅੱਗ ਲੱਗੀ ਫੇਰ।
ਤੈਨੂੰ ਪਤਾ ਲੱਗੇ ਮੰਮੀ ਨੇ ਤੇਰੇ ਤੋਂ ਬਿਨਾਂ ਕੁਛ ਹਿਲਦੇ ਨਹੀਂ ਆ, ਤੇਰੀ ਮੰਨਦੇ ਆ, ਕਵਲ ਦੀ ਨਹੀਂ ਮੰਨਦੇ, ਤੂੰ ਫੇਰ ਵੀ
ਮੇਰੀ ਕੋਈ ਨਹੀਂ ਮੰਨਦਾ ਇਸ ਘਰ ਦੇ ਵਿੱਚ। ਤੁਸੀਂ ਇਹਨਾਂ ਦੀ ਸਾਈਡ ਲੈਣੀ ਨਾ ਬੰਦ ਕਰੋ, ਠੀਕ ਆ ਨਾ?
ਇੰਨਾ ਚਿਰ ਬਥੇਰੀ ਮੰਨੀਆਂ, ਹੁਣ ਨਹੀਂ ਅਸੀਂ ਮੰਨਣੀਆਂ। ਗਾਂਹ ਜਾ ਜਿੱਥੇ ਜਾਣਾ ਤੁਸੀਂ, ਸਾਨੂੰ ਨਹੀਂ ਕਿਸੇ ਦੀ ਪਰਵਾਹ।
ਹੁਣ ਤੇਰੀ ਮੰਨੀ ਜਾਣੀ ਆਪਾਂ ਗਲਤ ਤੇ ਗਲਤੀ ਆਖੂਗਾ ਭਈ ਜੋ ਗਲਤ ਵਾ।
ਆਹੋ ਆਹੋ, ਉਹੀ ਗੱਲ ਕਬਲ ਦੀਆਂ ਤੇ ਫਲਾਣ ਤੇ ਢੀਂਗ, ਕਬਲ ਘਰ ਦਾ ਮਸਲਾ ਵਾ, ਲੈ ਆਵਾਂਗੇ, ਤੇਰੇ ਵਾਂਗੂ ਨੀ ਇੰਨੇ ਮਿਹਣੇ ਕਮੇਣੇ ਕਰਦੇ।
ਤੇ ਜਦੋਂ ਪਤਾ ਵੀ ਤੇਰੇ ਪੇਕਿਆਂ ਨਾਲ ਸਾਡੀ ਨਹੀਂ ਬਣਦੀ, ਨਹੀਂ ਬਣਦੀ, ਫੇਰ ਉਹਨਾਂ ਨੂੰ ਜੋੜਦੀ ਫਿਰਦੀ ਆ।
ਉਦਾਂ ਗੁਰਨਾਮ ਵੇਖ ਲੈ ਜ਼ਬਾਨ ਕਿੱਦਾਂ ਚਵੜ ਚਵੜ ਚਲਾਉਂਦੀ ਆ।
ਹੱਦ ਕਰਦੀ ਆ, ਆ ਕੋਈ ਵਸਣ ਵਾਲੀਆਂ ਗੱਲਾਂ ਕਰਨ ਡਈ ਆ। ਉਹਨਾਂ ਦੇ ਹੀ ਗੁਣ ਗਮੀ ਜਾਂਦੀ, ਉਹਨਾਂ ਦੇ ਗਮੀ ਜਾਂਦੀ ਆ। ਚੱਲ ਜੇ ਹਾਂ, ਸਾਡੀ ਵੱਲੋਂ ਅੱਗੇ ਚੱਲ ਜੇ।
ਇੱਥੇ ਪੈ ਜਾ। ਲੰਮਾ ਪੈ ਜਾਂਦੇ।
ਕੀ ਦੱਸਿਆ ਗੁਰਨਾਮ ਡਾਕਟਰ ਨੇ?
ਦੱਸਣਾ ਕੀ ਮੰਮੀ, ਦਵਾਈ ਚੇਂਜ ਕਰਕੇ ਦੇਤੀ ਉਹਨੇ। ਟੈਸਟ ਕਰੀ ਜਾਂਦਾ ਵਾ ਤੇ ਦਵਾਈਆਂ ਦੇਈ ਜਾਂਦਾ, ਫੇਰ ਪੰਡ ਬੰਨਤੀ ਦਵਾਈ ਦੀ, ਆਂਦਾ ਅਰਮਾਨ ਆਜੂ ਹੁਣ।
ਤੇ ਕਹਿਣਾ ਸੀ ਨਾ ਵੀ ਚੰਗੀ ਤਰ੍ਹਾਂ ਵੇਖ ਕੇ ਦਵਾਈ ਦਓ। ਹਾਂ, ਇੰਨੀ ਦਵਾਈ ਖਵਾਲਣ ਡਏ ਤੇ ਫਰਕ ਕਿਉਂ ਨਹੀਂ ਪੈਣ ਡਿਆ?
ਮੈਂ ਆਖਿਆ ਮੰਮੀ, ਉਹਨੇ ਟੈਸਟ ਫੇਰ 10 ਸਾਲ ਦੁਬਾਰਾ ਕੀਤੇ ਸੀ, ਉਦੋਂ ਥੋੜਾ ਫਰਕ ਅੱਗੇ ਨੂੰ।
ਹਾਂ, ਅੱਛਾ।
ਕਹਿੰਦਾ ਇਹ ਦਵਾਈ ਖਾ ਲਓ, ਨਾ ਫਰਕ ਪਊਗਾ ਤੇ ਫਿਰ ਹੋਰ ਵੀ ਗਾੜੀ ਫਿਰ ਟ੍ਰੀਟਮੈਂਟ ਹੋਰ ਚਾਲੂ ਕਰਾਂਗੇ ਫਿਰ ਤੇਰਾ।
ਗੁਰਨਾਮ, ਮੈਂ ਤੇ ਆਨੀ ਵੀ ਇਸ ਡਾਕਟਰ ਕੋਲ ਫਰਕ ਨਹੀਂ ਪੈਣ ਡਿਆ, ਨਹੀਂ ਤੇ ਹੋਰ ਡਾਕਟਰ ਬਦਲ ਕੇ ਵੇਖ ਲਓ।
ਹਾਂ।
ਹਾਂ, ਕਿੰਨੇ ਦਿਨ ਹੋਏ ਖੜਦਿਆਂ ਨੂੰ ਤੇ ਅਜੇ ਤੱਕ ਕੋਈ ਮੈਨੂੰ ਤਾਂ ਫਰਕ ਜਾਪਣ ਨਹੀਂ ਡਿਆ।
ਓਏ ਏਦਾਂ ਕਰੋ, ਬਥੇਰੀ ਉਮਰ ਹੋ ਗਈ ਆ, ਤੁਸੀਂ ਏਦਾਂ ਕਰੋ, ਆ ਗੁਰਨਾਮ ਨੂੰ ਘਲਾ ਤੇ ਕਵਲ ਨੂੰ ਬੁਲਾ ਕੇ ਲਿਆਵੇ, ਮੈਂ ਕੋਈ ਉਹਦੇ ਨਾਲ ਜ਼ਰੂਰੀ ਗੱਲ ਕਰਨੀ ਆ।
ਆਹ ਜ਼ਰੂਰੀ ਗੱਲ ਕਿਹੜੀ ਕਰਨੀ ਆ? ਅਸੀਂ ਇੰਨੇ ਜਾਣੇ ਬੈਠੇ, ਸਾਨੂੰ ਦੱਸ ਦੋ ਹਾਂ ਜਿਹੜੀ ਕਵਲ ਨਾਲ ਕਰਨੀ ਆ।
ਉਹ ਮੈਂ ਤੁਹਾਡੇ ਸਾਰੇ ਟੱਬਰ ਦੇ ਹੁੰਦਿਆਂ ਉਹਦੇ ਨਾਲ ਗੱਲ ਕਰਨੀ ਕੋਈ।
ਲੈ।
ਚੱਲ ਕੋਈ ਗੱਲ ਨਹੀਂ ਡੈਡੀ, ਮੈਂ ਬੁਲਾ ਲੈਣਾ, ਕੋਈ ਗੱਲ ਨਹੀਂ, ਤੁਸੀਂ ਠੀਕ ਆ ਕਰ ਲਿਓ ਗੱਲ, ਕੋਈ ਨਹੀਂ। ਚਲ ਮੈਂ ਠੀਕ, ਕੋਈ ਨਹੀਂ, ਲੈ ਆਉਣੇ ਸੱਦ ਕੇ ਹੈ।
ਬਰਨਾ ਲਿਆ ਤੇ ਆਵੇਂਗਾ ਤੇ ਜੇ ਉਹਨਾਂ ਨਾ ਘੱਲੀ ਤੇ ਫੇਰ?
ਹਾਂ, ਉਹ ਨਹੀਂ ਨਹੀਂ, ਭੇਜ ਦੇਣਗੇ, ਜੋ ਡੈਡੀ ਨਾਲ ਆ ਨਾ ਉਹਨੇ ਆ ਜਾਣਾ ਵਾ।
ਕੋਈ ਪਤਾ ਨਹੀਂ ਹੁੰਦਾ, ਉਹਦੀ ਮਾਂ ਨੇ ਉਦਣ ਇੰਨੀ ਗਰਮੀ ਚ ਗਈ ਸੀ ਕਿ ਕਿੱਦਾਂ ਤੇ ਕੀ ਪਤਾ ਹੁੰਦਾ ਵਾ ਘੱਲੇ ਕਿ ਨਾ ਘੱਲੇ।
ਉਹ ਚੱਲ ਕੋਈ ਨਹੀਂ ਮੰਮੀ, ਸਾਡਾ ਫਰਜ਼ ਵਾ ਜਾਣ ਦਾ, ਨਾ ਉਹ ਤਾਂ ਬਾਅਦ ਚ ਵੇਖ ਲਾਂਗੇ ਫਿਰ, ਠੀਕ ਨਹੀਂ? ਜਾਈ ਸਹੀ ਕਰੀ, ਮੈਂ ਦੱਸ ਦਊਂ ਸੁਣਾ ਵੀ ਮੰਮੀ ਡੈਡੀ ਠੀਕ ਨਹੀਂ ਹੈ, ਤੈਨੂੰ ਬੁਲਾਉਂਦਾ ਵਾ, ਤੈਨੂੰ ਮਿਲਣਾ ਚਾਹੁੰਦਾ ਵਾ, ਆਪੇ ਆ ਜਾਣਾ ਉਹਨੇ, ਕੋਈ ਗੱਲ ਨਹੀਂ।
ਚੱਲ ਤੁਸੀਂ ਰੈਸਟ ਕਰੋ, ਕੋਈ ਗੱਲ ਨਹੀਂ। ਗੁਰਨਾਮ ਆ ਮੇਰੀ ਗੱਲ ਸੁਣੀ।
ਚਲੋ ਚਲੋ।
ਗੁਰਨਾਮ, ਕਿਹੜੀ ਐਡੀ ਜ਼ਰੂਰੀ ਗੱਲ ਕਰਨੀ ਡੈਡੀ ਤੇਰੇ ਨੇ ਜਿਹੜਾ ਆਂਦਾ ਕਵਲ ਨੂੰ ਲੈ ਕੇ ਆਓ?
ਹਾਂ ਮੰਮੀ। ਮੰਮੀ ਮੈਨੂੰ ਨਹੀਂ ਪਤਾ, ਗੱਲ ਹੋਊ ਤੇ ਫੇਰ ਡੈਡੀ ਨੇ ਆਖਿਆ ਵਾ।
ਤੇ ਮੈਂ ਤੇ ਆਨੀ ਆ ਜਾਣ ਦੀ ਕੋਈ ਲੋੜ ਨਹੀਂ, ਫੋਨ ਕਰ ਦੇ, ਆਉਣਾ ਹੋਊ ਆਜੂ, ਨਹੀਂ ਆਉਣਾ ਤੇ ਨਾ ਆਵੇ।
ਹਾਂ, ਮੰਮੀ ਤੁਹਾਡੇ ਕਹਿਣ ਤੋਂ ਬਿਨਾਂ 2 ਦਿਨ ਪਹਿਲਾਂ ਫੋਨ ਲਾਇਆ ਮੈਂ ਕਵਲ ਨੂੰ, ਉਹਨੇ ਫੋਨ ਨੀ ਚੁੱਕਿਆ ਗਾੜੀ ਨੂੰ। ਉਹ ਮੈਨੂੰ ਜਾਣਾ ਪੈਣਾ ਵਾ, ਜੇ ਨਾ ਨਾ ਗਿਆ ਡੈਡੀ ਫੇਰ ਮੈਨੂੰ ਗੁੱਸੇ ਹੋਣਾ ਵੀ ਤੂੰ ਗਿਆ ਨਹੀਂ ਆ।
ਚੱਲ ਵੇਖ ਲਾ ਇੱਕ ਵਾਰੀ ਜਾ ਕੇ ਹੋਇਆ, ਜੇ ਆਜੂ ਠੀਕ ਵਾ, ਨਾ ਆਊ ਤੇ ਨਹੀਂ ਸਹੀ।
ਆਹ ਮਰਜ਼ੀ ਉਹਦੀ।
ਨਾ ਮੇਰੀ ਗੱਲ ਸੁਣੋ, ਜਾਣਾ ਕਿਉਂ ਨਹੀਂ ਆ?
ਹਾਂ
ਡੈਡੀ ਦਾ ਖਣੀ ਕਿੰਨਾ ਕੁ ਜੀ ਕਰਦਾ ਹੋਊਗਾ ਕਵਲ ਨੂੰ ਮਿਲਣ ਨੂੰ, ਤੇ ਤੁਸੀਂ ਏਦਾਂ ਕਰੋ, ਟਾਈਮ ਨਾ ਲਾਓ ਤੇ ਜਾ ਕੇ ਤੇ ਕਵਲ ਨੂੰ ਲੈ ਕੇ ਆਓ।
ਮੰਮੀ ਠੀਕ ਹੈ ਨਹੀਂ ਪਰਮਜੀਤ, ਮੈਂ ਜਾਣਾ ਵਾ।
ਚੱਲ ਵੇਖ ਲਾ, ਵੇਖ ਲਾ ਫਿਰ, ਐਵੇਂ ਆਖੂਗਾ ਮੈਂ ਆਖਿਆ ਤੇ ਮੇਰੇ ਆਖੇ ਨਹੀਂ ਲੱਗਾ।
ਚਲ ਠੀਕ,
ਤੇ ਚੱਲ ਜਾ ਮੇਰਾ ਪੁੱਤ ਘੜੀ।
ਹਾਂ ਚਲੋ ਠੀਕ ਹੈ ਮੰਮੀ।
ਆਹੋ।
ਤੁਰੀ ਪਿਆ ਮੇਰਾ ਮਨੀ ਪਲਾਂਟ, ਸਪੋਰਟ ਲੰਮੀ ਥੋੜੀ ਜੀ। ਆ ਗਈ, ਕੌਣ ਆ? ਭਾਜੀ ਤੁਸੀਂ?
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ, ਆ ਜਾਓ।
ਹੋਰ ਠੀਕ?
ਠੀਕ ਠਾਕ ਆ?
ਹਾਂਜੀ ਵਧੀਆ ਵਧੀਆ।
ਚਲੋ ਲੰਘ ਜਾਓ, ਆ ਜਾਓ।
ਹੋਰ ਭਾਬੀ ਠੀਕ ਆ?
ਹਾਂਜੀ ਹਾਂਜੀ, ਬਹਿ ਜਾਓ। ਮੰਮੀ ਬਾਹਰ ਆਇਓ, ਪ੍ਰਾਹੁਣੇ ਆਏ ਆ।
ਹਾਂਜੀ ਲੈ ਪ੍ਰਾਹੁਣੇ ਆਏ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ?
ਬਹਿ ਜਾਓ ਤੁਸੀਂ, ਮੈਂ ਪਾਣੀ ਲੈ ਕੇ ਆਉਂਦੀ ਆ।
ਹਾਂਜੀ ਵਧੀਆ। ਕੋਈ
ਹੋਰ ਕਿੱਦਾਂ, ਠੀਕ ਠਾਕ ਸਾਰੇ?
ਹਾਂਜੀ, ਤੁਸੀਂ ਦੱਸੋ ਠੀਕ ਠਾਕ ਸਿਹਤ?
ਸਿਹਤਾਂ ਠੀਕ ਆ। ਅੱਜ ਕਿੱਦਾਂ ਆਉਣੇ ਹੋਏ?
ਚਲੋ ਜੀ। ਉਹ ਇਦਾਂ ਹੀ ਮਾਸੀ ਜੀ ਕੀਤਾ ਮਿਲਣ ਨੂੰ, ਮੈਂ ਚੱਲ ਮਿਲ ਆਉਂਦੇ ਆ ਤੁਹਾਨੂੰ ਜਾ ਕੇ ਅੱਜ।
ਆਹੋ ਚਲੋ ਵਧੀਆ ਹੋ ਗਿਆ ਉਦਾਂ ਤੇ, ਪਰ 3-4 ਮਹੀਨੇ ਹੋ ਗਏ ਕਵਲ ਆਈ ਨੂੰ, ਉਦੋਂ ਦਾ ਤੁਹਾਡਾ ਜੀ ਨਹੀਂ ਕੀਤਾ, ਅੱਜ ਕਿੱਦਾਂ ਤੁਹਾਡਾ ਜੀ ਕਰਦਾ? ਕੋਈ ਕੰਮ ਹੋਣਾ ਵਾ ਕੋਈ?
ਨਹੀਂ ਨਹੀਂ ਮਾਸੀ ਜੀ, ਕੰਮ ਕਾਹਦਾ ਵਾ, ਏਦਾਂ ਟਾਈਮ ਟੂਮ ਹੀ ਲੱਗਦਾ ਰਿਹਾ ਕੰਮ 'ਚ, ਮੈਂ ਇਕੱਲਾ ਹੈਗਾ ਵਾ, ਕੰਮ ਕੁਮ ਕਰਨਾ ਪੈਂਦਾ ਸਾਰਾ ਘਰ ਦਾ ਮੈਨੂੰ, ਤੇ ਕਰਕੇ ਫਿਰ ਟਾਈਮ ਹੀ ਨਹੀਂ ਲੱਗਾ ਸਾਡਾ।
ਬਾਕੀ ਹੋਰ ਪਰਿਵਾਰ ਠੀਕ ਠਾਕ ਹੈ ਸਾਰੇ?
ਹਾਂਜੀ ਬਹੁਤ ਵਧੀਆ। ਹੋਰ ਤੁਸੀਂ ਦੱਸੋ ਠੀਕ ਠਾਕ?
ਹਾਂ ਸਾਰੇ ਠੀਕ ਠਾਕ। ਪੀ ਲਓ।
ਮਾਸੜ ਦਾ ਆਉਂਦਾ ਫੋਨ ਫਾਨ?
ਹਾਂਜੀ ਆਉਂਦਾ। ਪੀ ਲਓ, ਪੀਓ ਪਾਣੀ ਤੁਸੀਂ।
ਠੀਕ ਆ, ਚਲੋ।
ਕਵਲ।
ਹਾਂਜੀ।
ਚਾਹ ਬਣਾ।
ਬਣਾਉਣੀ ਮੰਮੀ।
ਨਹੀਂ, ਚਾਹ ਰਹਿਣ ਦੋ।
ਕਿਉਂ?
ਨਹੀਂ, ਚਾਹ ਪਾਣੀ ਪੀ ਲਿਆ ਬਸ, ਠੀਕ ਆ।
ਨਹੀਂ ਨਹੀਂ, ਚਾਹ ਪੀਣ ਤੋਂ ਬਿਨਾਂ ਨਹੀਂ, ਅਸੀਂ ਤੇ ਨਹੀਂ ਜਾਣ ਦਿੰਦੇ ਚਾਹ ਤੋਂ ਬਿਨਾਂ ਕਿਸੇ ਨੂੰ ਵੀ।
ਘੱਟ ਪੀਂਦਾ ਮੈਂ।
ਕੋਈ ਪਿਆਲੇ ਭਾਵੇਂ ਨਾ ਪਿਆਲੇ, ਅਸੀਂ ਚਾਹ ਬਿਨਾਂ ਨਹੀਂ ਕਿਸੇ ਨੂੰ ਵੀ ਜਾਣ ਦਿੰਦੇ।
ਹੋਰ ਮਾਸੀ, ਕਣਕ ਸਾਂਭੀ ਗਈ ਸਾਰੀ?
ਹਾਂਜੀ, ਕਣਕ ਕੁਣਕ ਸਾਂਭ ਲਈ ਆ।
ਚਲੋ ਵਧੀਆ ਵਾ। ਕਵਲ।
ਹਾਂਜੀ।
ਉਹ ਕੱਪੜੇ ਪਾ ਲਾ ਤੇ ਜਾਣਾ ਆਪਾਂ ਪਿੰਡ ਨੂੰ।
ਕਿਉਂ ਐਦਾਂ ਛੇਤੀ ਕੋ ਕੱਪੜੇ ਪਾ ਲਏ? ਕੀ ਗੱਲ ਐ, ਐਡੀ ਕਾਹਲੀ ਕਿਉਂ ਪੈ ਗਈ ਆ ਵੀ ਜਲਦੀ ਜਲਦੀ ਕੱਪੜੇ ਪਾ ਲਾ?
ਉਹ ਨਹੀਂ ਮਾਸੀ ਜੀ, ਅਸਲ ਨਾ ਡੈਡੀ ਠੀਕ ਨਹੀਂ ਆ ਤੇ ਇਹਨੂੰ ਯਾਦ ਕਰਨ ਡਿਆ ਵਾ ਤੇ ਮੈਂ ਕਵਲ ਨੂੰ ਆਂਦਾ ਮਿਲਣਾ ਵਾ, ਤੂੰ ਲੈ ਕੇ ਆ, ਮੈਂ ਤਦ ਆਇਆ ਵਾ।
ਅੱਛਾ, ਡੈਡੀ ਯਾਦ ਕਰਨ ਡਿਆ ਵਾ ਤੇ ਉਦੋਂ ਨਾ ਡੈਡੀ ਨੇ ਵੇਖਿਆ ਜਿੱਦਣ ਮੰਮੀ ਨੇ ਧੱਕਾ ਮਾਰ ਕੇ ਘੱਲਿਆ ਸੀ ਵੀ ਨਿਕਲ ਜਾ ਬਾਹਰ ਸਾਡੇ ਘਰੋਂ, ਉਦੋਂ ਡੈਡੀ ਕਿੱਥੇ ਗਿਆ ਸੀ?
ਉਹ ਤਾਂ ਮਾਸੀ ਤੁਹਾਡੀ ਮੈਂ ਗੱਲ ਮੰਨਦਾ, ਘਰਾਂ ਸੌ ਗੱਲਾਂ ਹੋ ਜਾਂਦੀਆਂ ਵਾ, ਜਾਣਾ ਤਾਂ ਉੱਥੇ ਹੀ ਇਹਨੇ।
ਜਾਣਾ ਤੇ ਭਾਵੇਂ ਉੱਥੇ ਆ, ਪਰ ਮੈਂ ਨਹੀਂ ਏਦਾਂ ਘੱਲਣੀ, ਜਿੰਨਾ ਮਰਜ਼ੀ ਜ਼ੋਰ ਲਾ ਲਓ। ਤੁਸੀਂ ਆ ਗਏ ਤੇ ਮੈਂ ਤੁਹਾਡੇ ਨਾਲ ਤੋਰ ਦੇਵਾਂ, ਮੈਂ ਨਹੀਂ ਅਜੇ ਤੋਰਨੀ।
ਅਸਲੀ ਮਾਸੀ, ਡੈਡੀ ਦੀ ਸਿਹਤ ਨਾ ਬਿਲਕੁਲ ਠੀਕ ਹੀ ਜ਼ਿਆਦਾ ਨਹੀਂ ਹੁਣ। ਤੂੰ ਆਖਣ ਡੇ ਸੀ ਵੀ ਇਹਨੂੰ ਲੈ ਕੇ ਆ ਕਵਲ ਨੂੰ, ਮੰਮੀ ਕਹਿੰਦੀ ਫੋਨ ਕਰ ਦੇ। ਮੈਂ ਫੋਨ ਕੀ ਕਰਨਾ ਵਾ, ਕਿੱਥੇ ਬੱਸਾਂ ਧੱਕੇ ਖਾਂਦੀ ਫਿਰੂਗੀ, 2 ਮਿੰਟ ਲੱਗਣੇ, ਮੈਂ ਮੋਟਰਸਾਈਕਲ ਤੇ ਬਹਾ ਲਿਆਉਣਾ, ਕੋਈ ਗੱਲ ਨਹੀਂ।
ਉਹ ਤੇ ਪੁੱਤ ਗੱਲ ਠੀਕ ਆ, ਸਿਆਣੇ ਕਹਿੰਦੇ ਹੁੰਦੇ ਸੌ ਹੱਥ ਰੱਸਾ ਸਿਰੇ ਤੇ ਗੰਢ। ਮੈਂ ਨਹੀਂ ਜੇ ਘਲਾਉਣੀ, ਇੱਕ ਵਾਰੀ ਕਹੋ ਤੇ ਭਾਵੇਂ ਦੋ ਵਾਰੀ ਕਹੋ।
ਮੰਮੀ, ਗੱਲ ਸੁਣਿਓ ਇੱਧਰ ਆ ਕੇ ਮੇਰੀ।
ਕਿਹੜੀ ਗੱਲ ਕਰਨੀ ਤੂੰ ਮੇਰੇ ਨਾਲ ਹੁਣ ਤੂੰ? ਕੀ ਗੱਲ ਸੀ ਕਵਲ, ਆਵਾਜ਼ ਮਾਰ ਲਈ ਆ? ਮੈਂ ਪ੍ਰਾਹੁਣੇ ਲਾਗੇ ਬੈਠੀ, ਅਗਲਾ ਸੋਚੂ ਲੈ ਗਈ ਕਵਲ ਅੰਦਰ ਆਵਾਜ਼ ਮਾਰ ਕੇ ਉਹਨੂੰ।
ਮੈਂ ਕਿਹਾ ਤੁਸੀਂ ਉੱਥੇ ਕਹੀ ਜਾਣ ਡੇ ਨਹੀਂ ਜਾਣ ਦੇਣਾ ਵੀ ਤੇ ਜਾ ਲੈਣ ਦੋ ਮੈਨੂੰ, ਡੈਡੀ ਠੀਕ ਨਹੀਂ ਆ, ਕੀ ਪਤਾ ਕੀ ਗੱਲ ਹੋਈ ਹੋਣੀ ਆ, ਤੇ ਨਾ ਜਿੱਦ ਕਰੋ ਇੰਨੀ।
ਜਿੱਦ ਤੇ ਮੈਂ ਏਦਾਂ ਹੀ ਕਰਨੀ ਆ, ਬੜੀ ਛੇਤੀ ਅੱਖਾਂ ਬਦਲੀਆਂ ਤੇਰੀਆਂ ਜੇਠ ਵੱਲ ਵੇਖ ਕੇ, ਹੁਣ ਤੈਨੂੰ ਸਹੁਰਿਆਂ ਦੀ ਯਾਦ ਆ ਗਈ। ਉਦਣ ਉਹ ਕਿੱਥੇ ਗਏ ਸੀ ਜਦੋਂ ਘਰੋਂ ਘੱਲਦੇ ਤੈਨੂੰ?
ਚੱਲ ਕੋਈ ਨਹੀਂ ਮੰਮੀ, ਹੁਣ ਗਲਤੀ ਤੇ ਆਪਣੇ ਕੋਲੋਂ ਵੀ ਹੋਈ ਆ, ਤੇਲ ਤੁਸੀਂ ਪਾਇਆ ਸੀ ਮੇਰੇ ਉੱਤੇ, ਮੈਂ ਤੇ ਆਨੀ ਫਿਰ ਵੀ ਚੰਗਾ ਵਾ ਵੀ ਸਾਰਾ ਕੁਝ ਭੁੱਲ ਭੁਲਾ ਕੇ ਤੇ ਲੈਣ ਆ ਗਏ ਆ। ਕਿੰਨੇ ਚਿਰ ਦੇ ਅਸੀਂ ਉਡੀਕਣ ਡੇ ਵੀ ਕੋਈ ਲੈਣ ਆਵੇ ਵੀ।
ਅੱਛਾ, ਫੇਰ ਏਦਾਂ ਕਰ, ਮੈਨੂੰ ਨਾ ਡਿੱਕੀ, ਇਹ ਨਾ ਹੋਵੇ ਵੀ ਆਖੇ ਮੰਮੀ ਨੂੰ ਫੋਨ ਕਰ ਲਾਂ ਤੇ ਮੰਮੀ ਆ ਜੇ। ਹੁਣ ਨਾ ਮੰਮੀ ਤੇਰੇ ਮਗਰ ਆਈ, ਅੱਗੇ ਦਰਾਣੀ ਹੋਈ ਹੈ ਨਾ ਕਦੇਸਣ, ਤੇ ਹੁਣ ਤੂੰ ਵੀ ਕਦੇਸਣ ਹੋ ਕੇ ਬੈਠੀ ਰਵੀਂ ਉੱਥੇ।
ਨਹੀਂ ਮੰਮੀ, ਏਦਾਂ ਨਾ ਕਹੋ ਵੀ।
ਮੈਂ ਤੇ ਨਹੀਂ ਆਉਣਾ, ਭਾਵੇਂ ਇੱਕ ਵਾਰੀ ਕਹੇ ਤੇ ਭਾਵੇਂ ਆਪਣਾ ਸਮਝ ਸੋਚ ਕੇ ਤੁਰੀ ਉਹਦੇ ਨਾਲ।
ਮੰਮੀ, ਹੁਣ ਤੁਸੀਂ ਜਿੰਨਾ ਮਰਜ਼ੀ ਰੋਕੋ ਤੇ ਮੈਂ ਨਹੀਂ ਰੁਕੀ ਰਹਿਣਾ ਮੈਂ, ਹੁਣ ਮੈਂ ਜਾਣਾ ਵਾ। ਡੈਡੀ ਨੇ ਕੀ ਪਤਾ ਕਿਹੜੀ ਗੱਲ ਕਰਨੀ ਹੋਣੀ ਆ, ਜ਼ਮੀਨ ਜਾਇਦਾਦ ਦਾ ਮਸਲਾ ਵਾ, ਇਹ ਨਾ ਹੋਵੇ ਮੈਂ ਜਾਵਾਂ ਨਾ ਤੇ ਗੁੱਸੇ ਦਾ ਮਾਰਾ ਸਭ ਕੁਝ ਉਹਨਾਂ ਦੇ ਨਾਂ ਹੀ ਲਾ ਦੇ ਵੀ। ਅਜੇ ਤੁਹਾਨੂੰ ਗੁੱਸਾ ਵਾ, ਮੁੜ ਕੇ ਹੋ ਜਾਣਾ ਤੁਸੀਂ ਠੀਕ।
ਆਹੋ ਜਾ, ਤੇਰੇ ਲਈ ਤਾਂ ਉਹਨੇ ਰਜਿਸਟਰੀ ਦੇ ਕਾਗਜ਼ ਰੱਖੇ ਆ, ਤੇਰੇ ਨਾਲ ਉਹਨੇ ਰਜਿਸਟਰੀ ਕਰਾ ਦਿੱਤੀ।